ਦੋਸਤੋ, ਕਈ ਵਾਰੀ ਬੰਦੇ ਦੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਦੇ ਪਲ ਇਹੋ ਜਿਹੇ ਆਉਂਦੇ ਨੇ ਕਿ ਉਹਨੂੰ ਆਪਣੇ ਦੁੱਖਾਂ ਦਾ ਚੇਤਾ ਹੀ ਭੁੱਲ ਜਾਂਦਾ ਹੈ। ਉਹ ਇੱਥੋਂ ਤੱਕ ਕਿ ਰੱਬ ਨੂੰ ਵੀ ਭੁੱਲ ਜਾਂਦਾ ਹੈ ਕਿ ਰੱਬ ਨਾਮ ਦੀ ਵੀ ਕੋਈ ਚੀਜ਼ ਹੈ। ਪਰ ਕਹਿੰਦੇ ਨੇ ਕਿ ਜਿੱਥੇ ਖੁਸ਼ੀਆਂ ਨੇ, ਉੱਥੇ ਗਮੀਆਂ ਵੀ ਆਉਂਦੀਆਂ ਨੇ, ਤੇ ਇੱਕ ਹੱਸਦੇ ਵਸਦੇ ਪਰਿਵਾਰ ਦੇ ਉੱਤੇ ਜੇਕਰ ਇਸੇ ਤਰ੍ਹਾਂ ਹੀ ਦੁੱਖਾਂ ਦਾ ਪਹਾੜ ਟੁੱਟ ਜਾਵੇ, ਜਿਸ ਨਾਲ ਪੂਰਾ ਘਰ ਹੀ ਬਰਬਾਦ ਹੋ ਜਾਵੇ, ਇਸ ਤੋਂ ਵੱਧ ਕੇ ਹੋਰ ਕੀ ਹੋ ਸਕਦਾ ਹੈ? ਸਭ ਤੋਂ ਵੱਡਾ ਦੁੱਖ ਉਦੋਂ ਲੱਗਦਾ ਹੈ ਜਦੋਂ ਇਹ ਦੁੱਖਾਂ ਦਾ ਕਾਰਨ, ਪੂਰੀ ਬਰਬਾਦੀ ਦਾ ਕਾਰਨ ਕੋਈ ਆਪਣਾ ਹੀ ਹੋਵੇ। ਜਿਹੜੀ ਸਹੇਲੀ ਨੂੰ ਭੈਣਾਂ ਤੋਂ ਵੀ ਵੱਧ ਕੇ ਮੰਨਿਆ ਸੀ, ਉਹਨੇ ਹੀ ਪੂਰਾ ਘਰ ਬਰਬਾਦ ਕਰਕੇ ਰੱਖ ਦਿੱਤਾ ਸੀ। ਸਤਿ ਸ੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਹੋਸਟ ਰਵੀ ਤੇ ਤੁਸੀਂ ਦੇਖ ਰਹੇ ਹੋ Kundal Crime. ਦੋਸਤੋ, ਅੱਜ ਦੀ ਜਿਹੜੀ ਸੱਚੀ ਘਟਨਾ ਹੈ, ਇਹਦੇ ਵਿੱਚ ਵੀ ਕੁਝ ਇਸੇ ਤਰ੍ਹਾਂ ਹੀ ਹੋਇਆ ਸੀ। ਅੱਜ ਦੀ ਸੱਚੀ ਘਟਨਾ ਹੈ ਪੰਜਾਬ ਦੇ ਸ੍ਰੀ ਅੰਮ੍ਰਿਤਸਰ ਸਾਹਿਬ ਦੀ, ਜਿੱਥੋਂ ਦਾ ਰਹਿਣ ਵਾਲਾ ਸੀ ਵਿਕਰਮਜੀਤ ਵਿੱਕੀ, ਜੋ ਕਿ ਇੱਕ ਸੁਨਿਆਰਾ ਸੀ। ਇਹਦੀ ਪਤਨੀ ਦਾ ਨਾਮ ਸੀ ਸੁਖਬੀਰ ਕੌਰ ਤੇ ਇੱਕ ਇਹਨਾਂ ਦੀ 15 ਸਾਲ ਦੀ ਕੁੜੀ ਵੀ ਸੀ। ਵਿੱਕੀ ਦੀ ਉਮਰ ਲਗਭਗ 42 ਸਾਲ ਦੀ ਸੀ ਤੇ ਇਹਦੀ ਜਿਹੜੀ ਪਤਨੀ ਸੀ, ਉਹ ਇੱਕ ਸਕੂਲ ਦੇ ਵਿੱਚ ਪੜ੍ਹਾਉਂਦੀ ਸੀ। ਇਸੇ ਹੀ ਸਕੂਲ ਦੇ ਵਿੱਚ ਇਹਦੀ ਇੱਕ ਸਹੇਲੀ ਹੁੰਦੀ ਹੈ, ਜਿਹਦਾ ਨਾਮ ਸੀ ਸੰਦੀਪ ਕੌਰ। ਉਹ ਵੀ ਇਸੇ ਪ੍ਰਾਈਵੇਟ ਸਕੂਲ ਦੇ ਵਿੱਚ ਪੜ੍ਹਾਉਂਦੀ ਸੀ। ਹੁਣ ਇਹ ਜਿਹੜਾ ਵਿੱਕੀ ਸੀ ਤੇ ਇਹ ਜਿਹੜੀ ਸੰਦੀਪ ਕੌਰ ਸੀ, ਇਹਦੀ ਪਤਨੀ ਦੀ ਸਹੇਲੀ, ਇਹਨਾਂ ਦਾ ਆਪਸ ਦੇ ਵਿੱਚ ਬੋਲਚਾਲ ਸ਼ੁਰੂ ਹੋ ਗਿਆ ਸੀ, ਕਿਉਂਕਿ ਇਹ ਉਹਦੀ ਘਰਵਾਲੀ ਦੀ ਸਹੇਲੀ ਸੀ ਤੇ ਅਕਸਰ ਹੀ ਇਹਨਾਂ ਦਾ ਇਹਦੇ ਘਰ ਦੇ ਵਿੱਚ ਆਣਾ ਜਾਣਾ ਲੱਗਿਆ ਰਹਿੰਦਾ ਸੀ। ਜਾਂ ਫਿਰ ਕਹਿ ਸਕਦੇ ਹਾਂ ਕਿ ਵਿੱਕੀ ਜਦੋਂ ਸਕੂਲ ਦੇ ਵਿੱਚ ਜਾਂਦਾ ਸੀ ਆਪਣੀ ਪਤਨੀ ਨੂੰ ਛੱਡਣ ਵਾਸਤੇ ਜਾਂ ਫਿਰ ਲੈਣ ਵਾਸਤੇ, ਉਸ ਸਮੇਂ ਵੀ ਇਹਦੀ ਜਿਹੜੀ ਸਹੇਲੀ ਸੀ ਸੰਦੀਪ, ਇਹਦੇ ਨਾਲ ਇਹਦੀ ਗੱਲਬਾਤ ਹੁੰਦੀ ਰਹਿੰਦੀ ਸੀ। ਇਸ ਗੱਲਬਾਤ ਕਰਕੇ ਹੀ ਇਹਨਾਂ ਦੋਨਾਂ ਦੇ ਵਿੱਚ ਕਾਫੀ ਨੇੜਤਾ ਹੋ ਗਈ ਸੀ। ਹੁਣ ਸਮਾਂ ਆ ਜਾਂਦਾ ਹੈ 2017 ਦਾ। 2017 ਦੇ ਵਿੱਚ ਜਿਹੜੀ ਸੰਦੀਪ ਕੌਰ ਸੀ, ਇਹਨੂੰ ਪੰਜਾਬ ਪੁਲਿਸ ਦੇ ਵਿੱਚ ਨੌਕਰੀ ਮਿਲ ਜਾਂਦੀ ਹੈ ਤੇ ਇਹਦੀ ਜਿਹੜੀ ਪੋਸਟਿੰਗ ਹੁੰਦੀ ਹੈ, ਮਹਿਤਾ ਦੇ ਇੱਕ ਥਾਣੇ ਦੇ ਵਿੱਚ ਹੁੰਦੀ ਹੈ ਐਜ ਏ ਸਬ ਇੰਸਪੈਕਟਰ। ਹੁਣ ਸਮਾਂ ਲੰਘਦਾ ਜਾਂਦਾ ਹੈ ਤੇ ਤਰੀਕ ਆ ਜਾਂਦੀ ਹੈ 10 ਅਕਤੂਬਰ 2020 ਦੀ। ਬਟਾਲਾ ਰੋਡ ਦੇ ਉੱਤੇ ਇੱਕ ਹੋਟਲ ਹੁੰਦਾ ਹੈ, ਜਿਹਦੇ ਵਿੱਚੋਂ ਪੁਲਿਸ ਵਾਲਿਆਂ ਨੂੰ ਫੋਨ ਜਾਂਦਾ ਹੈ ਕਿ ਹੋਟਲ ਦੇ ਕਮਰੇ ਦੇ ਵਿੱਚ ਕਿਸੇ ਬੰਦੇ ਨੇ ਆਪਣੇ ਆਪ ਨੂੰ ਖਤਮ ਕਰ ਲਿਆ ਹੈ। ਪੁਲਿਸ ਮੌਕੇ ਤੇ ਪਹੁੰਚਦੀ ਹੈ, ਜਾ ਕੇ ਜਦੋਂ ਤਹਿਕੀਕਾਤ ਕਰਦੀ ਹੈ ਤਾਂ ਇਹਨਾਂ ਨੂੰ ਇਹ ਪਤਾ ਲੱਗਦਾ ਹੈ ਕਿ ਇਹ ਬੰਦਾ ਵਿਕਰਮਜੀਤ ਵਿੱਕੀ ਹੈ, ਜਿਹੜਾ ਕਿ ਇੱਕ ਸੁਨਿਆਰਾ ਹੈ, ਜੁਐਲਰੀ ਦਾ ਕੰਮ ਕਰਦਾ ਹੈ ਤੇ ਇਹਦੀ ਉਮਰ ਲਗਭਗ 42 ਸਾਲ ਦੇ ਕਰੀਬ ਹੈ। ਹੁਣ ਪੁਲਿਸ ਜਦੋਂ ਹੋਟਲ ਵਾਲਿਆਂ ਕੋਲੋਂ ਪੁੱਛਗਿੱਛ ਕਰਦੀ ਹੈ, ਹੋਟਲ ਵਾਲੇ ਦੱਸਦੇ ਨੇ ਕਿ ਇਹ ਇੱਕ ਕੁੜੀ ਦੇ ਨਾਲ ਕਮਰੇ ਦੇ ਵਿੱਚ ਆਇਆ ਸੀ, ਪਰ ਥੋੜ੍ਹੀ ਦੇਰ ਬਾਅਦ ਹੀ ਉਹ ਜਿਹੜੀ ਕੁੜੀ ਸੀ, ਉਹ ਕਮਰੇ ਦੇ ਵਿੱਚੋਂ ਬਾਹਰ ਚਲੀ ਗਈ। ਪਰ ਹੁਣ ਕਾਫੀ ਸਮਾਂ ਲੰਘ ਗਿਆ ਸੀ। ਜੋ ਹੋਟਲ ਵਾਲਿਆਂ ਨੇ ਜਿੰਨਾ ਟਾਈਮ ਦਿੱਤਾ ਹੋਇਆ ਸੀ ਇਹਨਾਂ ਨੂੰ ਕਮਰੇ ਦੇ ਵਿੱਚ, ਉਸ ਤੋਂ ਵੀ ਕਈ ਗੁਣਾ ਟਾਈਮ ਲੰਘ ਚੁੱਕਿਆ ਸੀ। ਤੇ ਹੁਣ ਜਦੋਂ ਹੋਟਲ ਵਾਲਿਆਂ ਨੇ ਇਸ ਕਮਰੇ ਨੂੰ ਖੜਕਾਉਣ ਦੀ ਕੋਸ਼ਿਸ਼ ਕੀਤੀ, ਪਰ ਅੰਦਰੋਂ ਕੋਈ ਵੀ ਆਵਾਜ਼ ਨਹੀਂ ਆ ਰਹੀ ਸੀ।
ਫਿਰ ਇਹਨਾਂ ਨੇ ਮਾਸਟਰ ਕੀ ਲਈ ਤੇ ਉਸ ਮਾਸਟਰ ਕੀ ਦੇ ਨਾਲ ਜਦੋਂ ਕਮਰਾ ਖੋਲ੍ਹਿਆ ਤਾਂ ਅੰਦਰ ਵਿੱਕੀ ਨੇ ਆਪਣੇ ਆਪ ਨੂੰ ਖਤਮ ਕਰ ਲਿਆ ਸੀ। ਹੁਣ ਪੁਲਿਸ ਜਦੋਂ ਇਸ ਕਮਰੇ ਦੀ ਤਲਾਸ਼ੀ ਲੈਂਦੀ ਹੈ ਤਾਂ ਤਲਾਸ਼ੀ ਦੇ ਦੌਰਾਨ ਹੀ ਪੁਲਿਸ ਨੂੰ ਇੱਕ ਲੈਟਰ ਮਿਲਦਾ ਹੈ, ਜਿਹਦੇ ਵਿੱਚ ਇਹ ਸਾਰਾ ਕੁਝ ਲਿਖਿਆ ਹੋਇਆ ਸੀ। ਹੁਣ ਪੁਲਿਸ ਵਾਲੇ ਇਹਦੀ ਬੋਡੀ ਨੂੰ ਕਬਜ਼ੇ ਦੇ ਵਿੱਚ ਲੈਂਦੇ ਨੇ ਤੇ ਪੋਸਟਮਾਰਟਮ ਦੇ ਲਈ ਭੇਜ ਦਿੰਦੇ ਨੇ। ਇੱਧਰ ਇਹਦੇ ਪਰਿਵਾਰ ਵਾਲਿਆਂ ਨੂੰ ਵੀ ਸੂਚਿਤ ਕੀਤਾ ਜਾਂਦਾ ਹੈ। ਹੁਣ ਇਹਦੇ ਪਰਿਵਾਰ ਦੇ ਵਿੱਚੋਂ ਇਹਦੀ ਪਤਨੀ, ਇਹਦੀ ਭੈਣ ਜਦੋਂ ਪੁਲਿਸ ਥਾਣੇ ਦੇ ਕੋਲ ਪਹੁੰਚਦੀ ਹੈ ਤਾਂ ਪਤਾ ਲੱਗਦਾ ਹੈ ਕਿ ਵਿੱਕੀ ਨੇ ਮਰਨ ਤੋਂ ਪਹਿਲਾਂ ਆਪਣੀ ਭੈਣ ਨੂੰ ਲਗਭਗ 10 ਰਿਕਾਰਡਿੰਗਾਂ ਭੇਜੀਆਂ ਹੋਈਆਂ ਸਨ। ਵਿੱਕੀ ਨੇ ਜਿਹੜਾ ਲੈਟਰ ਲਿਖਿਆ ਹੋਇਆ ਸੀ, ਸੁਸਾਈਡ ਨੋਟ ਲਿਖਿਆ ਹੋਇਆ ਸੀ, ਇਹਦੇ ਵਿੱਚ ਇਹਨੇ ਸਾਫ਼-ਸਾਫ਼ ਲਿਖਿਆ ਹੋਇਆ ਸੀ ਕਿ ਇਹਦੀ ਮੌਤ ਦਾ ਕਾਰਨ ਹੈ ਸੰਦੀਪ ਕੌਰ ਸਬ ਇੰਸਪੈਕਟਰ। ਤੇ ਹੁਣ ਪੁਲਿਸ ਨੇ ਜਦੋਂ ਹੋਟਲ ਦੇ CCTV ਕੈਮਰੇ ਦੀ ਪੜਤਾਲ ਕੀਤੀ ਤਾਂ ਇਹ ਜਿਹੜੀ ਸੰਦੀਪ ਕੌਰ ਸੀ, ਇਹ ਹੋਟਲ ਦੇ ਵਿੱਚੋਂ ਆਉਂਦੀ ਹੋਈ ਦਿਖਾਈ ਦੇ ਰਹੀ ਸੀ ਤੇ ਜਾਂਦੀ ਹੋਈ ਵੀ ਦਿਖਾਈ ਦੇ ਰਹੀ ਸੀ। ਵਿੱਕੀ ਨੇ ਇਸ ਲੈਟਰ ਦੇ ਵਿੱਚ ਸਾਫ਼-ਸਾਫ਼ ਲਿਖਿਆ ਹੋਇਆ ਸੀ ਕਿ ਇਹ ਜਿਹੜੀ ਸਬ ਇੰਸਪੈਕਟਰ ਸੰਦੀਪ ਕੌਰ ਹੈ, ਇਹਦੇ ਤੋਂ ਤੰਗ ਆ ਕੇ ਇਹਨੇ ਆਪਣੇ ਆਪ ਨੂੰ ਖਤਮ ਕਰ ਲਿਆ ਹੈ। ਇਹਨੇ ਇਹ ਵੀ ਲਿਖਿਆ ਹੋਇਆ ਸੀ ਕਿ ਇਹ ਜਿਹੜੀ ਸੰਦੀਪ ਕੌਰ ਹੈ, ਇਹਨੂੰ ਬਲੈਕਮੇਲ ਕਰਦੀ ਸੀ। ਪੁਲਿਸ ਨੂੰ ਅੱਗੇ ਵਾਲੀ ਜਾਂਚ ਦੇ ਵਿੱਚ ਇਹ ਪਤਾ ਚੱਲਦਾ ਹੈ ਕਿ ਇਹ ਜਿਹੜੀ ਸੰਦੀਪ ਕੌਰ ਸੀ ਸਬ ਇੰਸਪੈਕਟਰ, ਇਹਨੇ ਵਿੱਕੀ ਕੋਲੋਂ 18 ਲੱਖ ਰੁਪਏ ਬਲੈਕਮੇਲ ਕਰਕੇ ਲਏ ਹੋਏ ਸਨ ਤੇ ਸੋਨੇ ਦਾ ਤਾਂ ਕੋਈ ਹਿਸਾਬ ਹੀ ਨਹੀਂ ਸੀ ਕਿ ਉਹਨੇ ਕਿੰਨਾ ਕੁ ਇਹਦੇ ਕੋਲੋਂ ਲੈ ਚੁੱਕੀ ਸੀ। ਪਰ ਵਿੱਕੀ ਦੇ ਪਰਿਵਾਰ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟ ਚੁੱਕਿਆ ਸੀ, ਕਿਉਂਕਿ ਉਹਨਾਂ ਦਾ ਕਮਾਉਣ ਵਾਲਾ ਬੰਦਾ ਇਸ ਦੁਨੀਆ ਤੋਂ ਜਾ ਚੁੱਕਿਆ ਸੀ। ਹੁਣ ਜਦੋਂ ਵਿੱਕੀ ਦਾ ਸੰਸਕਾਰ ਹੋ ਰਿਹਾ ਸੀ ਤਾਂ ਇਹ ਜਿਹੜੀ ਸੰਦੀਪ ਕੌਰ ਸੀ, ਇਹ ਵਿੱਕੀ ਦੀ ਘਰਵਾਲੀ ਸੁਖਬੀਰ ਕੌਰ ਨੂੰ ਫੋਨ ਕਰਦੀ ਹੈ ਤੇ ਉਹਨਾਂ ਨੂੰ ਧਮਕਾਉਂਦੀ ਹੈ ਕਿ ਤੁਸੀਂ ਜੇਕਰ ਉਹਦੇ ਖਿਲਾਫ ਕੋਈ ਬਿਆਨ ਦਿੱਤੇ ਤਾਂ ਇਹਦੇ ਤੋਂ ਬੁਰਾ ਕੋਈ ਨਹੀਂ ਹੋਵੇਗਾ। ਉਹ ਕਹਿੰਦੀ ਹੈ ਕਿ ਜੇ ਤੁਸੀਂ ਇੱਦਾਂ ਕੀਤਾ ਤਾਂ ਮੈਂ ਪੂਰੇ ਘਰ ਨੂੰ ਬਰਬਾਦ ਕਰਕੇ ਰੱਖ ਦਵਾਂਗੀ। ਹੁਣ ਇਹ ਜਿਹੜੀ ਵਿੱਕੀ ਦੀ ਘਰਵਾਲੀ ਸੀ ਸੁਖਬੀਰ ਕੌਰ, ਇਹ ਇਹੋ ਜਿਹੇ ਸਦਮੇ ਦੇ ਵਿੱਚ ਆ ਜਾਂਦੀ ਹੈ ਕਿ ਰਾਤ ਨੂੰ ਇਹ ਆਪਣੀ ਚਾਦਰ ਦੇ ਨਾਲ, ਜਿਹੜੀ ਛੱਤ ਦੀ ਗਰਿੱਲ ਹੁੰਦੀ ਹੈ, ਉਹਦੇ ਨਾਲ ਇਹਨੂੰ ਇਹ ਬੰਨ੍ਹਦੀ ਹੈ ਤੇ ਆਪਣੇ ਗਲੇ ਦੇ ਵਿੱਚ ਪਾ ਕੇ ਕੋਠੇ ਤੋਂ ਛਾਲ ਮਾਰ ਦਿੰਦੀ ਹੈ। ਵਿੱਕੀ ਨੇ ਤੇ ਆਪਣੇ ਆਪ ਨੂੰ ਪਹਿਲਾਂ ਹੀ ਖਤਮ ਕਰ ਲਿਆ ਸੀ ਤੇ ਹੁਣ ਇਹਦੀ ਪਤਨੀ ਨੇ ਵੀ ਆਪਣੇ ਆਪ ਨੂੰ ਖਤਮ ਕਰ ਲਿਆ ਸੀ। ਇਹਦੀ ਮੌਤ ਦੀ ਜ਼ਿੰਮੇਵਾਰ ਵੀ ਸੰਦੀਪ ਕੌਰ ਹੀ ਸੀ, ਜਿਹੜੀ ਕਦੀ ਸੁਖਬੀਰ ਕੌਰ ਦੀ ਪੱਕੀ ਸਹੇਲੀ ਰਹਿ ਚੁੱਕੀ ਸੀ। ਹੁਣ ਇਹਨਾਂ ਦੇ ਘਰ ਦੇ ਵਿੱਚ ਸਿਰਫ 15 ਸਾਲ ਦੀ ਕੁੜੀ ਬਚੀ ਹੋਈ ਸੀ, ਜਿਹਦੇ ਮਾਪਿਓ ਇਸ ਦੁਨੀਆ ਤੋਂ ਜਾ ਚੁੱਕੇ ਸਨ, ਜਿਨ੍ਹਾਂ ਨੇ ਆਪਣੇ ਆਪ ਨੂੰ ਖਤਮ ਕਰ ਲਿਆ ਸੀ। ਹੁਣ ਇਹ ਜਿਹੜਾ ਘਟਨਾ ਦੇ ਬਾਰੇ ਜੋ ਵੀ ਸੁਣਦਾ ਸੀ, ਉਹ ਹੈਰਾਨ ਹੋ ਜਾਂਦਾ ਸੀ। ਪਿੰਡ ਦੇ ਵਿੱਚ ਸਹਿਮ ਦਾ ਮਾਹੌਲ ਬਣ ਗਿਆ ਸੀ। ਕਿਵੇਂ ਇੱਕ ਹੱਸਦਾ ਵਸਦਾ ਪਰਿਵਾਰ ਕੁਝ ਹੀ ਦਿਨਾਂ ਦੇ ਵਿੱਚ ਉੱਜੜ ਗਿਆ। ਹੁਣ ਪੁਲਿਸ ਆਪਣੀ ਜਾਂਚ ਅੱਗੇ ਵਧਾਉਂਦੀ ਹੈ ਤੇ ਸੰਦੀਪ ਕੌਰ ਦੇ ਉੱਤੇ ਮਾਮਲਾ ਦਰਜ ਕਰਦੀ ਹੈ। ਇਹਦੇ ਉੱਤੇ 306 IPC ਧਾਰਾ ਲਾ ਕੇ ਇਹਨੂੰ ਗ੍ਰਿਫਤਾਰ ਕਰਦੀ ਹੈ।
ਕਿਉਂਕਿ ਇੱਕ ਬੰਦੇ ਨੂੰ ਇਹਨੇ ਬਲੈਕਮੇਲ ਕੀਤਾ ਸੀ ਤੇ ਉਹਨੂੰ ਮਾਰਨ ਦੇ ਲਈ ਉਕਸਾਇਆ ਸੀ। ਇਹਦੇ ਖਿਲਾਫ ਜਿਹੜੇ ਸਬੂਤ ਮਿਲੇ ਸਨ, ਸੁਸਾਈਡ ਨੋਟ ਮਿਲਿਆ ਸੀ ਤੇ ਸੰਦੀਪ ਕੌਰ ਦੇ ਖਿਲਾਫ ਵਿੱਕੀ ਨੇ ਰਿਕਾਰਡਿੰਗਾਂ ਜਿਹੜੀਆਂ ਭੇਜੀਆਂ ਹੋਈਆਂ ਸਨ ਆਪਣੀ ਭੈਣ ਨੂੰ, ਉਹ ਵੀ ਮਿਲੀਆਂ ਸਨ, ਜਿਹਦੇ ਵਿੱਚ ਉਹਨੇ ਸਾਫ਼-ਸਾਫ਼ ਇਹ ਦੱਸ ਰਿਹਾ ਸੀ ਕਿ ਸੰਦੀਪ ਕੌਰ ਨੇ ਉਹਨੂੰ ਬਲੈਕਮੇਲ ਕੀਤਾ, ਜਿਸ ਵਜ੍ਹਾ ਕਰਕੇ ਉਹ ਮਰ ਗਿਆ। ਸੰਦੀਪ ਕੌਰ ਦੇ ਉੱਤੇ ਕੇਸ ਚੱਲਦਾ ਹੈ ਤੇ ਸੰਦੀਪ ਕੌਰ ਦੇ ਨਾਲ ਚਾਰ ਪੰਜ ਸਾਥੀ ਹੋਰ ਹੁੰਦੇ ਨੇ, ਜੋ ਪੁਲਿਸ ਵਾਲੇ ਹੀ ਹੁੰਦੇ ਨੇ, ਜਿਨ੍ਹਾਂ ਦਾ ਨਾਮ ਇਸ ਪਰਿਵਾਰ ਨੇ ਜਦੋਂ ਪਰਚਾ ਕੱਟਿਆ ਸੀ ਤਾਂ ਉਹਦੇ ਵਿੱਚ ਲਿਖਿਆ ਸੀ। ਇਹ ਕੇਸ ਲਗਭਗ 5 ਸਾਲ ਦੇ ਆਸ-ਪਾਸ ਚੱਲਦਾ ਹੈ, ਕਿਉਂਕਿ ਇੱਕ ਪਾਸੇ ਪੁਲਿਸ ਵਾਲੇ ਸਨ ਤੇ ਦੂਜੇ ਪਾਸੇ ਇੱਕ ਆਮ ਜਿਹਾ ਪਰਿਵਾਰ ਸੀ। ਇਸ ਲਈ ਇਸ ਕੇਸ ਨੂੰ ਇੰਨਾ ਟਾਈਮ ਲੱਗ ਗਿਆ। ਜਿਹੜਾ ਵਕੀਲ ਸੀ ਇਸ ਕੇਸ ਨੂੰ ਲੜ ਰਿਹਾ ਸੀ, ਉਹਨੇ ਸਾਫ਼-ਸਾਫ਼ ਮਨ੍ਹਾ ਕਰ ਦਿੱਤਾ ਸੀ ਕਿ ਉਹਨੇ ਕੋਈ ਵੀ ਪੈਸਾ ਨਹੀਂ ਲੈਣਾ। ਇਹ ਘਟਨਾ ਹੋਈ ਸੀ 2020 ਸੰਨ ਦੇ ਵਿੱਚ, ਪਰ ਹੁਣ 2025 ਆ ਚੁੱਕਿਆ ਸੀ, ਮਈ ਮਹੀਨਾ, ਤੇ ਆਖਿਰਕਾਰ ਮਾਨਯੋਗ ਅਦਾਲਤ ਨੇ ਇਸ ਕੇਸ ਦਾ ਫੈਸਲਾ ਸੁਣਾਇਆ, ਕਿਉਂਕਿ ਇਹ ਕੇਸ ਉਕਸਾਉਣ ਦਾ ਤੇ ਕਿਸੇ ਨੂੰ ਮਾਰਨ ਦਾ ਸੀ। ਇਸ ਕੇਸ ਦੇ ਵਿੱਚ ਵੱਧ ਤੋਂ ਵੱਧ ਜਿਹੜੀ ਸਜ਼ਾ ਹੋ ਸਕਦੀ ਸੀ, ਉਹ 10 ਸਾਲ ਦੀ ਹੀ ਹੋ ਸਕਦੀ ਸੀ ਤੇ ਮਾਨਯੋਗ ਕੋਰਟ ਨੇ ਇਸ ਧਾਰਾ ਦੇ ਅਗੇਂਸਟ ਜਿਹੜੀ ਸੰਦੀਪ ਕੌਰ ਨੂੰ ਸਜ਼ਾ ਸੁਣਾਈ, ਉਹ 10 ਸਾਲ ਦੀ ਸੁਣਾਈ। ਯਾਨੀ ਕਿ ਕਹਿ ਸਕਦੇ ਹਾਂ ਕਿ ਪਰਿਵਾਰ ਨੂੰ ਪੂਰਾ ਇਨਸਾਫ ਮਿਲਿਆ ਸੀ। ਪਰ ਪਰਿਵਾਰ ਵਾਲਿਆਂ ਦਾ ਇੱਥੇ ਮੰਨਣਾ ਸੀ ਕਿ ਉਹਨਾਂ ਦੇ ਘਰ ਦੇ ਵਿੱਚ ਸਿਰਫ ਇੱਕ ਮੌਤ ਨਹੀਂ ਹੋਈ ਸੀ, ਬਲਕਿ ਉਹਨਾਂ ਦੀ ਨੂੰਹ ਦੀ ਵੀ ਮੌਤ ਹੋਈ ਸੀ, ਸੁਖਬੀਰ ਕੌਰ ਦੀ। ਤੇ ਇਹ ਸੁਖਬੀਰ ਕੌਰ ਦੀ ਮੌਤ ਵੀ ਸੰਦੀਪ ਕੌਰ ਦੇ ਕਰਕੇ ਹੀ ਹੋਈ ਸੀ। ਪਰਿਵਾਰ ਦਾ ਮੰਨਣਾ ਸੀ ਕਿ ਸੰਦੀਪ ਕੌਰ ਨੂੰ ਇਸ ਤੋਂ ਵੀ ਵੱਧ ਕੇ ਸਜ਼ਾ ਮਿਲਣੀ ਚਾਹੀਦੀ ਸੀ। ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੇਗਾ ਕਿ ਇਸ ਕੇਸ ਦੇ ਵਿੱਚ ਅੱਗੇ ਕੀ ਨਿਕਲ ਕੇ ਸਾਹਮਣੇ ਆਉਂਦਾ ਹੈ। ਹੁਣ ਪਰਿਵਾਰ ਵਾਲੇ ਕੀ ਅੱਗੇ ਹਾਈ ਕੋਰਟ ਦੇ ਵਿੱਚ ਅਪੀਲ ਕਰਦੇ ਨੇ ਜਾਂ ਫਿਰ ਨਹੀਂ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਤੇ ਅੱਗੇ ਹੋਰ ਕੀ ਕੀ ਇਸ ਕੇਸ ਦੇ ਵਿੱਚ ਨਿਕਲ ਕੇ ਸਾਹਮਣੇ ਆਉਂਦਾ ਹੈ, ਇਹ ਵੀ ਆਉਣ ਵਾਲੇ ਸਮੇਂ ਦੇ ਵਿੱਚ ਹੀ ਪਤਾ ਲੱਗੇਗਾ। ਇਹ ਘਟਨਾ ਨੂੰ ਸੁਣਾਉਣ ਦਾ ਮਕਸਦ ਕਿਸੇ ਨੂੰ ਠੇਸ ਪਹੁੰਚਾਉਣਾ ਜਾਂ ਫਿਰ ਕਿਸੇ ਦਾ ਹੱਸੀ ਮਜ਼ਾਕ ਉਡਾਉਣਾ ਨਹੀਂ ਸੀ, ਬਲਕਿ ਤੁਹਾਨੂੰ ਸੁਚੇਤ ਹੀ ਕਰਨਾ ਸੀ ਕਿ ਦੁਨੀਆ ਦੇ ਉੱਤੇ ਕਿੱਦਾਂ ਕਿੱਦਾਂ ਦੇ ਕ੍ਰਾਈਮ ਚੱਲ ਰਹੇ ਨੇ। ਬਾਕੀ ਇਹੋ ਜਿਹੀਆਂ ਹੋਰ ਵੀ ਕ੍ਰਾਈਮ ਰਿਲੇਟਡ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।